Swarn Singh Tehna ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਹੋਲਾ ਮਹੱਲਾ ਕਿਵੇਂ ਮਨਾਇਆ ਜਾ ਰਿਹਾ ਹੈ? ਅਨੰਦਪੁਰ ਸਾਹਿਬ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਵੀ ਪਹੁੰਚੇ ਹੋਏ ਨੇ ਔਰ ਉੱਥੇ ਹੋਰ ਵੀ ਸਿੱਖਾਂ ਦੀਆਂ ਜਥੇਬੰਦੀਆਂ ਦਾ ਬਹੁਤ ਵੱਡਾ ਇਕੱਠ ਹੈ। ਕਿਵੇਂ ਚੱਲ ਰਿਹਾ ਹੋਲਾ ਮਹੱਲਾ?
ਪਹਿਲਾਂ ਤਾਂ ਗੁੱਡ ਮਾਰਨਿੰਗ ਤੁਹਾਨੂੰ ਵੀ ਤੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਗੱਲ ਹੈ ਜੀ ਕਿ ਹੋਲਾ ਮਹੱਲਾ ਕੱਲ੍ਹ ਆ ਤੇ ਹੋਲੀ ਅੱਜ ਮਨਾਈ ਗਈ ਆ। ਅੱਜ ਹੋਲੀ ਦੇ ਤਿਉਹਾਰ ਦੇ ਮੌਕੇ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਬਾਕੀ ਵੱਖ-ਵੱਖ ਨੇਤਾਵਾਂ ਨੇ ਲੋਕਾਂ ਨੂੰ ਵਧਾਈਆਂ ਦਿੱਤੀਆਂ। ਦੂਜੀ ਗੱਲ ਇਹ ਵੀ ਅਨੰਦਪੁਰ ਸਾਹਿਬ ਦੇ ਵੱਲ ਪਿਛਲੇ 2 ਦਿਨਾਂ ਤੋਂ ਸੰਗਤਾਂ ਲਗਾਤਾਰ ਜਾ ਰਹੀਆਂ। ਇਹ ਇਕੱਠ ਹਰ ਵਾਰ ਦੀ ਤਰ੍ਹਾਂ ਬਹੁਤ ਵੱਡਾ ਕੱਲ੍ਹ ਨੂੰ ਹੋਊਗਾ ਹੀ, ਤਾਂ ਪੱਕੀ ਗੱਲ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਪਣੀ ਧਰਮ ਪਤਨੀ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕ ਕੇ ਆਏ ਆ। ਕੱਲ੍ਹ ਨੂੰ ਹੋਲੇ ਮਹੱਲੇ ਦੇ ਮੌਕੇ ਜਿਹੜੀਆਂ ਖਬਰਾਂ ਆਈਆਂ ਉਹ ਆਪ ਜੀ ਦੇ ਨਾਲ, ਪਰ ਸੰਗਤ ਬਹੁਤ ਵੱਡੀ ਗਿਣਤੀ ਵਿੱਚ ਜਾਂਦੀ ਹੁੰਦੀ ਸੀ, ਹੈ, ਹੋਊਗੀ। ਤੇ ਪਰ ਇੱਕ ਗੱਲ ਇਹ 'ਚ ਜ਼ਰੂਰ ਦਰਜ ਕਰਨੀ ਬਣਦੀ ਆ ਵੀ ਹਰ ਵਾਰ ਕੁਝ ਨਾ ਕੁਝ ਅਣਸੁਖਾਵਾਂ ਵਾਪਰ ਜਾਂਦਾ, ਕਿਉਂਕਿ ਸਟੰਟਬਾਜ਼ੀਆਂ ਮੋਟਰਸਾਈਕਲਾਂ ਤੇ ਕਰਦੇ ਜਾਂਦੇ, ਕੁਝ ਕੁ ਟਰਾਲੀ ਦੇ ਡਾਲਿਆਂ ਦੇ ਉੱਤੇ ਬੈਠ ਕੇ ਜਾਣਾ, ਕੁਝ ਕੁ ਆਪਾਂ ਥੋੜ੍ਹਾ ਜਿਹਾ ਹੋਰ ਸ਼ੋਰ ਬੱਤੀ ਦੇ ਵਿੱਚ ਆ ਜਾਂਦੇ ਆ। ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਐਤਕੀ ਕੋਈ ਵੀ ਮਾੜੀ ਖਬਰ ਨਾ ਆਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਉਸ ਤੋਂ ਅਗਲੀ ਗੱਲ ਹੈ ਜੀ ਕਿ ਅੱਜ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡਾ ਪੰਥਕ ਤੇ ਜਥੇਬੰਦੀਆਂ ਦਾ ਇਕੱਠ ਹੋਇਆ। ਇਹਦੇ ਵਿੱਚ ਅੱਜ 5-6 ਮਤੇ ਪਾਸ ਕੀਤੇ ਗਏ ਆ। ਇਹ ਜਿਹੜੀਆਂ ਜਥੇਬੰਦੀਆਂ, ਇਹਨਾਂ ਦੇ ਵੱਲੋਂ ਕਿਹਾ ਗਿਆ ਵੀ ਜਿਹੜੇ ਜਥੇਦਾਰ ਲਾਹੇ ਗਏ ਆ ਤੇ ਜਿਹੜੇ ਲਾਏ ਗਏ ਆ, ਲਾਹੁਣ ਦੀ ਪ੍ਰਕਿਰਿਆ ਵੀ ਗਲਤ ਹੈ ਤੇ ਲਾਉਣ ਦੀ ਪ੍ਰਕਿਰਿਆ ਵੀ ਗਲਤ ਹੈ। ਇਹਨਾਂ ਨੇ ਇਹ ਗੱਲ ਕਹੀ ਵੀ ਜੇਕਰ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਪਹਿਲਾਂ ਵਾਲੇ ਜਥੇਦਾਰ ਮੁੜ ਕੇ ਲਾਉਣ ਦੇ ਲਈ ਅੰਤਰਿਮ ਕਮੇਟੀ ਨੇ ਦਬਾਅ ਨਾ ਬਣਾਇਆ, ਜੇਕਰ ਜਿਹੜੇ ਫੈਸਲੇ ਗਲਤ ਕੀਤੇ ਗਏ ਬੀਤੇ ਦੇ ਵਿੱਚ ਉਹਨਾਂ ਦੇ ਵੱਲੋਂ ਉਹਨਾਂ ਨੂੰ ਬਦਲਾਉਣ ਦੇ ਵਿੱਚ ਕੋਈ ਯੋਗਦਾਨ ਨਾ ਪਾਇਆ, ਤੇ ਫਿਰ ਇਕੱਲੇ ਇਕੱਲੇ ਸ਼੍ਰੋਮਣੀ ਕਮੇਟੀ ਮੈਂਬਰ ਦੇ ਘਰ ਦਾ ਘਿਰਾਓ ਕੀਤਾ ਜਾਊਗਾ ਜੀ।
ਇਹ ਕੌਣ ਲੋਕ ਨੇ, ਜਥੇਬੰਦੀਆਂ ਕਿਹੜੀ ਕਿਹੜੀਆਂ ਨੇ ਇਹ?
ਇਹ ਜਿਵੇਂ ਧੁੰਮੇ ਹੋਰਾਂ ਵਾਲੀ, ਹਰਨਾਮ ਸਿੰਘ ਧੁੰਮਾ ਹੋਰਾਂ ਵਾਲੀ ਤੇ ਕਈ ਹੋਰ ਪੰਥਕ ਜਥੇਬੰਦੀਆਂ। ਉਹਦੇ ਵਿੱਚ ਆਪਾਂ ਜਾਣਦੇ ਕਿ ਪਿਛਲੇ ਦਿਨੀਂ ਆ ਜਿਹੜੇ ਧੁੰਮਾ ਜਥੇਬੰਦੀ ਨੇ ਜਾਂ ਹੋਰ ਕਈ ਜਥੇਬੰਦੀਆਂ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਬਾਬਾ ਟੇਕ ਸਿੰਘ ਦੀ ਨਿਯੁਕਤੀ ਜਿਹੜੀ ਉਹਦਾ ਵੀ ਵਿਰੋਧ ਕਰਦੇ ਹਾਂ। ਸੋ ਗੱਲ ਇਹ ਜੀ ਕਿ ਇਹ ਇੱਕ ਨਹੀਂ, ਇਹ ਕਈ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਕੁਝ ਕੁ ਨਿਹੰਗ ਸਿੰਘ ਜਥੇਬੰਦੀਆਂ ਵੀ ਆ ਜਿਨ੍ਹਾਂ ਦੇ ਵੱਲੋਂ ਇਹ ਵਿਰੋਧ ਕੀਤਾ ਗਿਆ ਹੈ ਜੀ।
ਅੱਛਾ, ਜਥੇਦਾਰ ਕੁਲਦੀਪ ਸਿੰਘ ਹੋਰਾਂ ਨੇ ਕੀ ਕਿਹਾ? ਮੇਰਾ ਖਿਆਲ ਹੈ ਅੱਜ ਚੇਤ ਦਾ ਮਹੀਨਾ, ਚੇਤ ਚੜ੍ਹਿਆ ਤੇ ਨਵਾਂ ਸਾਲ ਚੜ੍ਹ ਗਿਆ ਹੈ। ਉਹਨਾਂ ਨੇ ਅੱਜ ਕੀ ਐਲਾਨ ਕੀਤੇ ਨੇ ਜੀ?
ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਜੀ ਨਵਾਂ ਸਾਲ ਅੱਜ ਚੜ੍ਹਿਆ ਤੇ ਅੱਜ ਨਵੇਂ ਬਣੇ ਜਥੇਦਾਰ ਦੇ ਵੱਲੋਂ ਇਸ ਗੱਲ ਦੀ ਵਧਾਈ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਜੀ ਕਿ ਸਿੱਖ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਅੱਜ ਸੰਗਰਾਂਦ ਦੇ ਮੌਕੇ ਉਹਨਾਂ ਨੇ ਗੱਲ ਕਹੀ ਹੈ ਕਿ ਵਧਾਈ ਦਿੰਦੇ ਅਸੀਂ। ਦੂਜੀ ਗੱਲ ਇਹ ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਪੰਥਕ ਜਥੇਬੰਦੀਆਂ ਨੂੰ ਇੱਕ ਹੋਣਾ ਚਾਹੀਦਾ ਤੇ ਪੰਥਕ ਮਸਲਿਆਂ ਦੇ ਵੱਲ ਆਪਾਂ ਨੂੰ ਸਿਰ ਜੋੜ ਕੇ ਵਿਚਾਰ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਜੀ ਕਿ ਵੰਡੀਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਸਿੱਖ ਕੌਮ ਨੂੰ ਆਪਣੇ ਅਸਲ ਮਸਲਿਆਂ ਨੂੰ ਤੇ ਅਸਲ ਮਕਸਦਾਂ ਨੂੰ ਸਮਝਣ ਦੀ ਲੋੜ ਹੈ। ਸੋ ਉਹਨਾਂ ਨੇ ਇਸ ਤਰੀਕੇ ਦੇ ਨਾਲ ਆਪਣੀਆਂ ਸਮਝਾਉਣੀਆਂ ਜਾਰੀ ਕੀਤੀਆਂ ਜੀ।
ਬਾਕੀ 18 ਮਾਰਚ ਨੂੰ ਕਾਂਗਰਸ ਪਾਰਟੀ ਵਾਲੇ ਕਾਹਦਾ ਜਲਸਾ ਕਰ ਰਹੇ ਨੇ?
18 ਮਾਰਚ ਨੂੰ ਜੀ ਕਾਂਗਰਸੀ ਆ ਜਿਹੜੇ ਉਹ ਏਕੇ ਦਾ ਪ੍ਰਗਟਾਵਾ ਕਰਨਗੇ। ਹਾਲਾਂਕਿ ਉਹਨਾਂ ਨੇ ਅੱਜ ਵੀ ਮੀਟਿੰਗ ਕੀਤੀ ਆ, ਲੰਘੇ ਕੱਲ੍ਹ ਵੀ ਮੀਟਿੰਗ ਹੋਈ ਸੀ, ਪਰਸੋਂ ਵੀ ਮੀਟਿੰਗ ਹੋਈ ਸੀ। ਮੀਟਿੰਗਾਂ ਤਾਂ ਹੁਣ ਤੱਕ ਕਈ ਹੋਈਆਂ, ਪਰ ਇਹਨਾਂ ਮੀਟਿੰਗਾਂ ਦਾ ਸਿੱਟਾ ਕੀ ਆ? ਇਹ ਸਿੱਟਾ ਇਹ ਕਢਵਾਉਣਾ ਚਾਹੁੰਦੇ ਜਾਂ ਦੱਸਣਾ ਚਾਹੁੰਦੇ ਆ ਕਿ ਅਸੀਂ ਇੱਕ ਹਾਂ, ਸਾਡੇ ਵਿੱਚ ਕੋਈ ਵੀ ਵੈਰ ਵਿਰੋਧ ਨਹੀਂ ਹੈ। ਤੇ ਆਪਾਂ ਜਾਣਦੇ ਵੀ ਇਸ ਵੇਲੇ ਤੱਕ ਜਿਹੜੀਆਂ ਜਥੇਬੰਦੀਆਂ ਉਹ ਸੌਰੀ ਜਿਹੜੀਆਂ ਕਾਂਗਰਸ ਦੀਆਂ ਧਿਰਾਂ, ਉਹ ਭਾਵੇਂ 18 ਵਿਧਾਇਕ ਆ, ਪਰ ਇਹਦੇ ਵਿੱਚ 4-5 ਧੜੇ ਬਣੇ ਹੋਏ ਆ। ਭੁਪੇਸ਼ ਬਘੇਲ ਆ ਜਿਹੜੇ ਉਹ ਆਪਾਂ ਜਾਣਦੇ ਕਿ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਬਣੇ ਆ। ਪਿਛਲੇ ਦਿਨੀ ਸੁਖਪਾਲ ਸਿੰਘ ਖਹਿਰਾ ਦੀ ਚੰਡੀਗੜ੍ਹ ਵਾਲੀ ਕੋਠੀ ਕੁਰਕ ਕੀਤੀ ਗਈ ਹੈ ਈਡੀ ਦੇ ਵੱਲੋਂ। ਭੁਪੇਸ਼ ਬਘੇਲ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਈਡੀ ਦੇ ਵੱਲੋਂ। ਸੋ ਇਸ ਕਰਕੇ ਕਾਂਗਰਸੀ ਜਿਹੜੇ ਉਹ ਕਿਤੇ ਹੌਸਲੇ ਪਸਤ ਨਾ ਹੋ ਜਾਣ, ਇਸ ਕਰਕੇ ਮੀਟਿੰਗ ਕਰਕੇ ਇਕਜੁੱਟਤਾ ਦਾ ਪ੍ਰਗਟਾਵਾ ਕਰਨ ਦੀ ਗੱਲ ਕਰਦੇ ਆ। ਸੋ ਜਿਹੜੀ 18 ਤਰੀਕ ਨੂੰ ਮੀਟਿੰਗ ਹੋਣੀ ਆ ਕਾਂਗਰਸ ਦੇ ਸੀਨੀਅਰ ਆਗੂਆਂ ਦੀ, ਉਹਨਾਂ ਨੇ ਇਹ ਗੱਲ ਕਹੀ ਹੈ ਜੀ, ਇੱਕ ਤਾਂ ਲੁਧਿਆਣੇ ਵਾਲੀ ਜ਼ਿਮਨੀ ਚੋਣ ਦੇ ਲਈ ਅਸੀਂ ਵਿਚਾਰਾਂ ਕਰਨੀ ਆ, 2027 ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਸਰਕਾਰ ਬਣਾਉਣੀ ਆ, ਫਿਰ ਜਿਹੜਾ ਇਸ ਵੇਲੇ ਬੀਜੇਪੀ ਦੇ ਵੱਲੋਂ ਏਜੰਸੀਆਂ ਦੀ ਦੁਰਵਰਤੋਂ ਕਰਕੇ ਦਾਬਾ ਮਾਰ ਕੇ ਸਾਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਦਬਾਉਣ ਦੀ, ਇਹਦੇ ਬਾਰੇ ਗੱਲ ਕਰਨੀ ਆ, ਇਕਜੁੱਟਤਾ ਦਾ ਪ੍ਰਗਟਾਵਾ ਅਸੀਂ ਕਰਨਾ ਜੀ।
ਅੱਛਾ, ਖਹਿਰੇ ਦੀ ਕੋਠੀ ਦੀ ਕੁਰਕੀ ਤੋਂ ਪਿੱਛੋਂ ਇਸੇ ਪ੍ਰੈਜ਼ੀਡੈਂਟ ਨੂੰ ਵਰਤ ਕੇ ਇੱਕ ਹੋਰ ਵੱਡੇ ਕਾਂਗਰਸੀ ਲੀਡਰ ਦੀ ਚੰਡੀਗੜ੍ਹ ਵਾਲੀ ਕੋਠੀ ਦੀ ਕੁਰਕੀ ਦੀ ਤਿਆਰੀ ਕਰਕੇ ਵੀ ਇਹ ਜਿਹੜਾ ਜਲੂਸ ਜਲਸਾ ਕਰਨਾ?
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਆ ਵੀ ਇਸ ਵੇਲੇ ਨਾ ਸੁਖਪਾਲ ਸਿੰਘ ਖਹਿਰਾ ਵਾਲੀ ਕੋਠੀ ਦੇ ਮਾਮਲੇ ਦੇ ਵਿੱਚ ਤਾਂ ਨਵਾਂ ਮੋੜ ਆਈ ਜਾਂਦਾ। 1990 ਦੀ ਇਹ ਕੋਠੀ ਹੈ ਤੇ 2015 ਦਾ ਕੇਸ ਆ। 2015 ਦੇ ਵਿੱਚ ਕੇਸ ਚੱਲਿਆ ਸੀਗਾ ਤੇ ਹੁਣ ਕਹਿੰਦੇ ਵੀ ਟੈਕਨੀਕਲ ਤੌਰ ਦੇ ਉੱਤੇ ਕੇਸ ਹੀ ਗਲਤ ਕੀਤਾ ਗਿਆ, ਇਹਦੀ ਕੋਠੀ ਕੁਰਕ ਕਰਨ ਦਾ ਤਰੀਕਾ ਹੀ ਗਲਤ ਹੈਗਾ। ਹੁਣ 2-3 ਕਾਂਗਰਸੀ ਆਗੂ ਹੋਰ ਆ ਜਿਹੜੇ ਕਿ ਬੀਜੇਪੀ ਦੇ ਨਿਸ਼ਾਨੇ ਦੇ ਉੱਤੇ ਆ। ਉਹਦੇ ਵਿੱਚੋਂ ਇੱਕ ਦਾ ਤਾਂ ਚਲੋ ਮੈਨੂੰ ਨਾ ਪਤਾ, ਆਪਾਂ ਨਸ਼ਰ ਕਿਉਂ ਕਰਨਾ, ਹੋ ਸਕਦਾ ਵੀ ਕੱਲ ਨੂੰ ਗੱਲ ਉਹ ਲੀਹ ਤੋਂ ਲੱਥੀ ਹੋਵੇ ਵੀ ਭਾਈ ਉਵੇਂ ਨਾ ਹੋਵੇ, ਪਰ ਗੱਲ ਇਹ ਵੀ 2 ਤੋਂ ਲੈ ਕੇ 3 ਸੀਨੀਅਰ ਕਾਂਗਰਸੀ ਆਗੂ ਆ ਜਿਹੜੇ, ਉਹਨਾਂ ਦੇ ਉੱਤੇ ਵੀ ਏਜੰਸੀਆਂ ਦਾ ਦਾਬਾ ਕਿਸੇ ਵੀ ਵੇਲੇ ਪੈ ਸਕਦਾ ਤੇ ਬੀਜੇਪੀ ਦੇ ਵਿੱਚ ਜਾਣ ਨੂੰ ਉਹ ਤਿਆਰੀ ਵੀ ਕਰੀ ਬੈਠੇ ਆ, ਕਿਉਂਕਿ ਬੀਜੇਪੀ ਦੇ ਬਾਰੇ ਆਪਾਂ ਜਾਣਦੇ ਕਿ ਵਾਸ਼ਿੰਗ ਮਸ਼ੀਨ ਵਾਂਗੂ ਆ, ਜਿਹੜਾ ਉਧਰ ਗਿਆ ਦੁੱਧ ਧੋਤਾ ਹੋ ਗਿਆ ਜੀ।
ਅੱਛਾ ਟਹਿਣਾ ਜੀ, ਪੰਜਾਬ ਪੁਲਿਸ ਦੀ ਬਦਖੋਈ ਤਾਂ ਬਹੁਤ ਹੁੰਦੀ ਰਹਿੰਦੀ ਹੈ, ਪ੍ਰਸ਼ੰਸਾ ਕਿਤੇ ਕਿਤੇ ਹੁੰਦੀ ਹੈ। ਭਵਕੀਰਤ ਨਾਂ ਦੇ ਇੱਕ ਬੱਚੇ ਨੂੰ ਬਚਾਉਣ ਦੇ ਵਿੱਚ ਪੁਲਿਸ ਨੇ ਬੜੀ ਅੱਛੀ ਭੂਮਿਕਾ ਨਿਭਾਈ ਹੈ, ਉਹਦੀ ਗੱਲ ਦੱਸੋ।
ਦੇਖੋ ਇਹ ਬੜੀ ਚੰਗੀ ਗੱਲ ਹੈ ਜੀ, ਜਿੱਥੇ ਪੁਲਿਸ ਨੂੰ ਐਪਰੀਸ਼ੀਏਟ ਵੀ ਕਰਨਾ ਬਣਦਾ, ਕਈ ਥਾਵਾਂ ਦੇ ਉੱਤੇ ਪੁਲਿਸ ਬੜਾ ਸੋਹਣਾ ਕੰਮ ਕਰਦੀ ਆ ਤੇ ਉੱਥੇ ਉਹਦੀ ਸਿਫਤ ਕਰਨੀ ਬਣਦੀ ਆ। ਭਵਕੀਰਤ ਸਿੰਘ ਨਾਂ ਦਾ ਇੱਕ ਬੱਚਾ ਜੀ, ਲਗਭਗ 7 ਸਾਲ ਇਹਦੀ ਉਮਰ ਹੈ। ਇਹ ਜੀ ਖੰਨੇ ਲਾਗੇ ਇੱਕ ਪਿੰਡ ਆ, ਉੱਥੋਂ ਦਾ ਵਸਨੀਕ, ਆਪਦੇ ਘਰ ਦੇ ਬਾਹਰਲੇ ਪਾਸੇ ਖੇਡੀ ਜਾਂਦਾ ਸੀ ਤੇ ਇਹਨੂੰ ਆ ਜਿਹੜੇ ਉਹ ਅਗਵਾ ਕਰਕੇ ਲੈ ਗਏ ਕੁਝ ਲੋਕ। ਟੱਬਰ ਦੇ ਜੀਆਂ ਨੂੰ ਫੋਨ ਕੀਤਾ ਵੀ 1 ਕਰੋੜ ਫਿਰੌਤੀ ਦੇ ਦਿਓ, ਨਹੀਂ ਤਾਂ ਬੱਚਾ ਮਾਰ ਦਿਆਂਗੇ। 24 ਘੰਟਿਆਂ ਦੇ ਵਿੱਚ ਪੁਲਿਸ ਆ ਜਿਹੜੀ ਖੰਨੇ ਦੀ ਪੁਲਿਸ, ਲੁਧਿਆਣੇ ਦੀ ਪੁਲਿਸ, ਪੁਲਿਸ ਨੇ 24 ਘੰਟੇ ਦੇ ਵਿੱਚ ਅਗਵਾਕਾਰਾਂ ਨੂੰ ਨੱਪ ਲਿਆ। ਇੱਕ ਅਗਵਾ ਪਿੰਡ ਦਾ ਉਹ ਜਸਪ੍ਰੀਤ ਸਿੰਘ ਆ, 25-26 ਸਾਲ ਉਹਦੀ ਉਮਰ, ਉਹਦੀ ਗੋਲੀ ਦੇ ਨਾਲ ਮੌਤ ਹੋ ਗਈ ਹੈ ਤੇ ਦੋ ਅਗਵਾਕਾਰ ਜ਼ਖਮੀ ਹੋ ਗਏ ਆ। ਅਸਲ ਦੇ ਵਿੱਚ ਪਿੰਡ ਦਾ ਹੀ ਇੱਕ ਮੁੰਡਾ, ਵੈਸੇ ਪਿੰਡ ਦੇ ਨਾਲ ਇਹਨਾਂ ਦੀ ਬੜੀ ਸਹਿਚਾਰ ਸੀਗਾ, ਜਿਹੜਾ ਪੀੜਤ ਪਰਿਵਾਰ ਸੀਗਾ ਉਹਨਾਂ ਦੇ ਨਾਲ ਬੜੀ ਨੇੜਤਾ ਸੀਗੀ, ਪਰ ਪਤਾ ਲੱਗਾ ਜੀ ਕਿ ਉੱਥੇ ਬਾਅਦ ਦੇ ਵਿੱਚ ਇਹ ਨਹੀਂ ਸਾਰਾ ਕੁਝ ਮਿਲ ਮਿਲਾ ਕੇ ਕੀਤਾ ਵੀ ਭਾਈ ਜੇਕਰ ਪੈਸੇ ਆਉਂਦੇ ਆ ਤਾਂ ਆ ਲੈਣ ਦਿਓ ਤੇ 1 ਕਰੋੜ ਰੁਪਏ ਦੇ ਵਿੱਚ ਬਾਅਦ ਦੇ ਵਿੱਚ ਆਪਾਂ ਵੰਡੀਆਂ ਪਾ ਲਾਂਗੇ। ਸੋ ਪੁਲਿਸ ਦੇ ਵੱਲੋਂ ਬੜੀ ਸੋਹਣੀ ਕਾਰਵਾਈ ਕੀਤੀ ਗਈ ਆ। ਇਹ ਬਹੁਤ ਜਲਦ ਕਾਰਵਾਈ ਕਰਕੇ ਤੇ ਹਰਪਾਲ ਸਿੰਘ ਚੀਮਾ ਹੋਰਾਂ ਦੇ ਵੱਲੋਂ ਬੱਚਾ ਜਿਹੜਾ ਉਹ ਪਰਿਵਾਰਕ ਮੈਂਬਰਾਂ ਨੂੰ ਸਪੁਰਦ ਕਰ ਦਿੱਤਾ ਗਿਆ। ਸੋ ਇਹ ਜਾਣਕਾਰੀ ਆਈ ਹੈ ਕਿ ਪੁਲਿਸ ਦੀ ਸਿਫਤ ਹੋ ਰਹੀ ਹੈ ਚਾਰੇ ਪਾਸੇ ਜੀ।
ਟਹਿਣਾ ਜੀ, ਸੰਜੀਵ ਅਰੋੜਾ ਲੁਧਿਆਣੇ ਤੋਂ ਖੜੇ ਨੇ, ਲੁਧਿਆਣਾ ਇੰਡਸਟਰੀਅਲ ਟਾਊਨ ਹੈ, ਬਹੁਤ ਵੱਡੀ ਹੈਵੀ ਇੰਡਸਟਰੀ ਹੈ ਲੁਧਿਆਣੇ ਦੇ ਵਿੱਚ, ਇੰਡਸਟਰੀਅਲਿਸਟ ਬਹੁਤ ਅਰਬਾਂ ਪਤੀ ਨੇ ਉੱਥੇ। ਸੰਜੀਵ ਅਰੋੜੇ ਨੂੰ ਹੁਣ ਬਿਨਾਂ ਇਲੈਕਸ਼ਨ ਤੋਂ ਹੀ ਇੰਡਸਟਰੀ ਮਿਨਿਸਟਰ ਬਣਾਇਆ ਜਾ ਰਿਹਾ।
ਹਾਂ ਬਿਲਕੁਲ ਜੀ ਬਿਲਕੁਲ, ਸੰਜੀਵ ਅਰੋੜਾ ਹੋਰਾਂ ਨੂੰ ਬਿਨਾਂ ਇਲੈਕਸ਼ਨ ਤੋਂ ਅੰਦਾਜ਼ੇ ਹੈ ਇਸ ਗੱਲ ਦੇ ਕਿ ਉਹਨਾਂ ਨੂੰ ਇੰਡਸਟਰੀ ਯਾਨੀ ਕਿ ਉਦਯੋਗ ਵਿਭਾਗ ਦਾ ਮਿਨਿਸਟਰ ਸ਼ਾਇਦ ਬਣਾ ਦਿੱਤਾ ਜਾਵੇ, ਕਿਉਂਕਿ ਸੰਜੀਵ ਅਰੋੜਾ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਉਹਨਾਂ ਨੇ ਲੁਧਿਆਣੇ ਦੇ ਵਿੱਚ ਚੋਣ ਲੜਨੀ ਆ, ਉਮੀਦਵਾਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਐਲਾਨਿਆ ਹੋਇਆ ਆਪਾਂ ਜਾਣਦੇ ਹਾਂ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹ ਉਮੀਦਵਾਰ ਬਣੇ ਆ ਤੇ ਪਾਰਟੀ ਇਹ ਚਾਹੁੰਦੀ ਹੈ ਦਰਸਾਉਣਾ ਕਿ ਭਾਈ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਇਆ ਜਾਵੇ ਕਿ ਭਾਈ ਮੰਤਰੀ ਬਣਾ ਦਿੱਤਾ, ਹੁਣ ਤੁਸੀਂ ਵਿਧਾਇਕ ਬਣਾ ਦਿਓ, ਤੁਹਾਡੇ ਮਸਲੇ ਤਾਂ ਪਹਿਲ ਦੇ ਆਧਾਰ ਦੇ ਉੱਤੇ ਆਪੇ ਹੱਲ ਹੋ ਜਾਣੇ, ਮੰਤਰੀ ਤੁਹਾਡੇ ਇਲਾਕੇ ਦਾ, ਨਾਲੇ ਇਹਨਾਂ ਦਾ ਪਿੱਛਾ ਇੰਡਸਟਰੀ ਖੇਤਰ ਦੇ ਨਾਲ ਸੰਬੰਧਿਤ ਹੈ। ਫਿਰ ਇੰਡਸਟਰੀ ਵਾਲੇ ਲੋਕਾਂ ਨੂੰ ਖੁਸ਼ ਕਰਨ ਦੇ ਲਈ ਆਮ ਆਦਮੀ ਪਾਰਟੀ ਇਹ ਕੁਝ ਕਰ ਸਕਦੀ ਹੈ। ਮੰਨਿਆ ਜਾ ਰਿਹਾ ਵੀ ਚੋਣਾਂ ਹੋਣ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੂੰ ਮੰਤਰੀ ਬਣਾਇਆ ਜਾਊਗਾ। ਹੁਣ ਜੇਕਰ ਮੰਤਰੀ ਬਣਾਇਆ ਜਾਊਗਾ ਤਾਂ ਮਤਲਬ ਇਹ ਹੈ ਵੀ ਵੋਟਾਂ ਤੋਂ ਪਹਿਲਾਂ ਪਹਿਲਾਂ ਹੀ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਵੀ ਦੇ ਦੇਣਗੇ। ਜੇ ਅਸਤੀਫਾ ਦੇ ਦੇਣਗੇ ਫਿਰ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਦੋਵਾਂ ਦੇ ਵਿੱਚੋਂ ਕੌਣ ਬਣਦਾ ਰਾਜ ਸਭਾ ਦਾ ਮੈਂਬਰ? ਹੁਣ ਸਭ ਦਾ ਧਿਆਨ ਇਹਦੇ ਵੱਲ ਟਿਕਿਆ ਰਹਿਣਾ। ਵੈਸੇ ਦੇਸ਼ ਦੀ ਰਾਜਨੀਤੀ ਦੇ ਵਿੱਚ ਕਈ ਵਾਰੀ ਚਮਤਕਾਰ ਹੋਏ ਨੇ। ਇਹ ਕੁਝ ਕੁ ਸਮਾਂ ਪਹਿਲਾਂ ਦੀ ਗੱਲ ਹੀ ਜਦੋਂ ਰਾਜਸਥਾਨ ਦੇ ਵਿੱਚ ਵੀ ਜ਼ਿਮਨੀ ਚੋਣ ਹੋਈ ਸੀ, ਉੱਥੇ ਬੀਜੇਪੀ ਨੇ ਆਪਣੇ ਉਮੀਦਵਾਰ ਨੂੰ ਜਿਹੜਾ ਖੜਾ ਕੀਤਾ ਸੀ ਉਹਨੂੰ ਪਹਿਲਾਂ ਹੀ ਮੰਤਰੀ ਬਣਾਤਾ, ਲੋਕਾਂ ਨੇ ਉਹਨੂੰ ਹਰਾਤਾ ਤੇ ਕਾਂਗਰਸੀ ਜਿਤਾਤਾ ਜੀ।
ਅੱਛਾ, ਕੇਜਰੀਵਾਲ ਹਾਲੇ ਵੀ ਪੰਜਾਬ 'ਚ ਹੀ ਦੜੇ ਬੈਠੇ ਨੇ ਜਾਂ ਚਲੇ ਗਏ ਦਿੱਲੀ ਨੂੰ?
ਨਹੀਂ ਜੀ, ਫਿਲਹਾਲ ਉਹ ਦਿੱਲੀ ਗਏ ਹੋਏ ਆ, ਪਰ ਗੱਲ ਇਹ ਜੀ ਕਿ 18 ਤਰੀਕ ਨੂੰ ਉਹਨਾਂ ਨੇ ਪੰਜਾਬ ਦੇ ਵਿੱਚ ਆਉਣਾ, ਲੁਧਿਆਣੇ ਦੇ ਵਿੱਚ ਆਉਣਾ ਉਹਨਾਂ ਨੇ।
ਅੱਛਾ, ਇੱਕ ਇਹ ਵੀ ਟ੍ਰੈਂਡ ਆ ਉੱਥੇ ਵੀ ਜੇ ਕਿਸੇ ਬੰਦੇ ਤੇ ਸ਼ੱਕ ਪੈ ਗਿਆ ਕਿ ਇਹਨੇ ਗਲਤ ਕੰਮ ਕੀਤਾ ਤਾਂ ਉਹਨੂੰ ਗਧੇ ਤੇ ਬਿਠਾ ਕੇ ਉਹਦੇ ਗਲ 'ਚ ਜੁੱਤੀਆਂ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਘੁਮਾ ਦਿੰਦੇ ਆ। ਇਸ ਤਰ੍ਹਾਂ ਦੇ ਇੱਕ ਕੇਸ ਹੁਣ ਹਾਈ ਕੋਰਟ ਦੇ ਵਿੱਚ ਚੱਲ ਰਿਹਾ, ਇਹ ਲੋਕਾਂ ਲਈ ਕਿਸ ਤਰੀਕੇ ਨਾਲ ਇੱਕ ਸਬਕ ਹੋਵੇਗਾ, ਇਹਦੇ ਬਾਰੇ ਦੱਸੋ।
ਦੇਖੋ ਜੀ, ਗੱਲ ਅਸਲ ਦੇ ਵਿੱਚ ਇਹ ਆ ਵੀ ਨਾ ਇਸ ਤੋਂ ਪਹਿਲਾਂ ਆਪਾਂ ਖਬਰ ਸਾਂਝੀ ਕੀਤੀ ਸੀ red FM ਦੇ ਉੱਤੇ, ਮੇਰਾ ਖਿਆਲ ਵੀ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੀ ਆ, ਲੁਧਿਆਣੇ ਦੀ ਇੱਕ ਗਾਰਮੈਂਟ ਫੈਕਟਰੀ ਦੇ ਵਿੱਚ ਤੇ ਚੋਰੀ ਦੀ ਖਬਰ ਆਈ ਸੀ। ਫੈਕਟਰੀ ਦੇ ਮਾਲਕ ਨੇ, ਫੈਕਟਰੀ ਦੇ ਮੈਨੇਜਰ ਨੇ, ਕੁਝ ਕੁ ਹੋਰ ਲੋਕਾਂ ਨੇ, ਇੱਕ ਔਰਤ, ਉਹਨਾਂ ਤਿੰਨ ਧੀਆਂ ਤੇ ਮੁੰਡਾ, ਪੰਜਾਂ ਜਣਿਆਂ ਦਾ ਮੂੰਹ ਕਾਲਾ ਕਰਕੇ ਗਲ ਦੇ ਵਿੱਚ ਪੱਤੀਆਂ ਪਾ ਕੇ ਕਿ ਮੈਂ ਚੋਰ ਹਾਂ ਤੇ ਮੈਂ ਆਪਣੀ ਚੋਰੀ ਨੂੰ ਕਬੂਲ ਕਰਦਾ ਹਾਂ ਜਾਂ
ਟਹਿਣਾ ਜੀ, ਫੇਰ ਖਰਾਬ ਹੋ ਗਿਆ ਫੋਨ ਤੁਹਾਡਾ, ਦੁਬਾਰਾ ਮਿਲਾਉਂਦੇ ਆ ਜੀ।
ਵਾਇਰਲ ਹੋ ਗਈ। ਉਹ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋਇਆ ਉਹਦੇ ਵਿੱਚ ਮਾਲਕ ਵੀ ਆ। ਉਹਨਾਂ ਨੇ ਪਤਾ ਕੀਤਾ ਕਿ ਹੁਣ ਪਤਾ ਲੱਗਾ ਵੀ ਭਾਈ ਜਿਨ੍ਹਾਂ ਦੇ ਪਰਚਾ ਦਰਜ ਆ ਅਗਾਊਂ ਜ਼ਮਾਨਤ ਦੀ ਅਰਜ਼ੀ ਲਾਈ। ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬੜੀ ਸੋਹਣੀ ਗੱਲ ਕਹੀ, ਉਹ ਕਹਿੰਦੇ ਕਿ ਤੁਸੀਂ ਤਾਲਿਬਾਨੀ ਤਰੀਕਾ ਨਹੀਂ ਅਪਣਾ ਸਕਦੇ। ਜੇਕਰ ਬੰਦੇ ਨੇ ਗਲਤੀ ਕੀਤੀ ਹੈ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ, ਪਰ ਤੁਸੀਂ ਬੰਦੇ ਦੀ ਸਮਾਜਿਕਤਾ ਉਸ ਪਰਿਵਾਰ ਦੀ ਬਿਲਕੁਲ ਹੀ ਖਤਮ ਕਰਤੀ ਆ। ਤੁਸੀਂ ਗਲ ਦੇ ਵਿੱਚ ਤਖਤੀਆਂ ਪਾਉਣੇ ਚੋਰ ਵਾਲੀਆਂ, ਤੁਸੀਂ ਉਹਨਾਂ ਨੂੰ ਗਲੀ ਦੇ ਵਿੱਚ ਘੁਮਾਉਂਦੇ ਆ, ਸੋਸ਼ਲ ਮੀਡੀਆ ਤੇ ਵੀਡੀਓ ਪਾਉਣੇ ਆ, ਤੇ ਤੁਹਾਡੀ ਇਹ ਜ਼ਮਾਨਤ ਵਾਲੀ ਅਰਜ਼ੀ ਅਗਾਊਂ ਜ਼ਮਾਨਤ ਵਾਲੀ ਬਿਲਕੁਲ ਰੱਦ ਕੀਤੀ ਜਾਂਦੀ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਇੱਥੇ ਸਭ 32 ਡਿਗਰੀ ਤੱਕ ਟੈਂਪਰੇਚਰ ਪਹੁੰਚ ਗਿਆ ਜੀ, ਲਗਭਗ 32 ਡਿਗਰੀ ਤੱਕ ਵੱਖ-ਵੱਖ ਥਾਵਾਂ ਦੇ ਉੱਤੇ ਟੈਂਪਰੇਚਰ ਪਹੁੰਚ ਗਿਆ। ਦੂਜੀ ਗੱਲ ਇਹ ਆ ਵੀ ਅੱਜ ਸਵੇਰ ਦੇ ਵੇਲੇ ਤਾਂ ਪੰਜਾਬ ਦੇ ਵਿੱਚ ਕੜਾਕੇ ਦੀ ਧੁੱਪ ਨਿਕਲੀ, ਪਰ ਦੁਪਹਿਰੋਂ ਬਾਅਦ ਬਦਲੀ ਜੀ ਆ ਗਈ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 2-3 ਦਿਨ ਪੰਜਾਬ ਦੇ ਵਿੱਚ ਮੌਸਮ ਬਦਲਿਆ ਰਹਿਣਾ, ਕੁਝ ਕੁ ਥਾਵਾਂ ਤੇ ਕਣੀਆਂ ਪੈਣ ਦੀ ਵੀ ਆਸ ਹੈ। ਪਰ ਉਦਾਂ ਜੇਕਰ 32 ਡਿਗਰੀ ਟੈਂਪਰੇਚਰ ਅੱਜ 14 ਤਰੀਕ ਦੇ ਨੂੰ ਹੋ ਗਿਆ, ਜੇ ਤੀਜੇ ਮਹੀਨੇ ਦੀ 14 ਤਰੀਕ ਨੂੰ ਆ, ਤੇ ਫਿਰ ਐਤਕੀ ਅੰਦਾਜ਼ਾ ਇਹ ਹੈ ਜੀ ਕਿ 45, 46, 47 ਤੱਕ ਟੈਂਪਰੇਚਰ ਮਈ ਜੂਨ ਦੇ ਵਿੱਚ ਆਮ ਜਾਣਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।